ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਲਕ ਪਾਊਡਰ ਦੇ ਮਿਲਕ ਪੇੜੇ ਬਣਾਵਾਂਗੇ। ਆਹ ਮਿਲਕ ਪਾਊਡਰ ਦੀ ਕੌਲੀ ਹੈ। ਘਿਓ ਆਪਾਂ ਗਰਮ ਕਰਕੇ ਰੱਖ ਲਿਆ, ਖੰਡ ਆਪਾਂ ਪੀਸ ਕੇ ਰੱਖ ਲਈ ਤੇ ਆਪਾਂ ਇਹਦੇ ਪੇੜੇ ਬਣਾਵਾਂਗੇ। ਤੇ ਆਪਾਂ ਨੰਬਰ ਵੀ ਦਿੱਤਾ ਸੀਗਾ ਤੇ ਵੀ ਆਹ ਸਾਨੂੰ ਫੋਨ ਵੀ ਬਹੁਤ ਆਏ ਲੁਧਿਆਣਿਓਂ, ਬਰਨਾਲਿਓਂ ਤੇ ਇੱਥੋਂ ਸਾਡੇ ਸ਼ਹਿਰ ਚੋਂ ਵੀ ਆਏ, ਬਹੁਤ ਫੋਨ ਆਏ। ਸਾਡੀ ਵੀਡੀਓ ਦੇਖਦਿਆਂ ਦਾ ਬਹੁਤ ਬਹੁਤ ਧੰਨਵਾਦ ਹੋਵੇ। ਤੇ ਆਪਾਂ ਹੁਣ ਇਹਦੇ 'ਚ ਪਾ ਲਾਂਗੇ ਮਿਲਕ ਪਾਊਡਰ ਡੱਬੇ 'ਚ। ਵਿੱਚ ਆਪਾਂ ਘਿਓ ਪਾ ਦਿਆਂਗੇ। ਵਿੱਚ ਆਪਾਂ ਖੰਡ ਪਾ ਦਿਆਂਗੇ। ਇਹਨੂੰ ਆਪਾਂ ਰਲਾ ਲਾਂਗੇ ਕਰਾਂ। ਨਾਲੇ ਦੱਸਿਓ ਵੀ ਅੱਜ ਬਿਨਾਂ ਮੈਕ ਤੋਂ ਵੀਡੀਓ ਬਣਦੀ ਹੈ, ਵੀ ਕਿੰਨੀ ਕੁ ਸਾਫ਼ ਆਵਾਜ਼ ਆਉਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਹੁਣ ਥੋੜ੍ਹਾ ਜਿਹਾ ਦੁੱਧ ਪਾ ਲਾਂਗੇ। ਇਹ ਤਾਂ ਆਪਾਂ ਰਲਾ ਲਿਆ ਘਿਓ।
ਨਾਲੇ ਮਾਈਕ ਕਈ ਵਾਰੀ ਬੰਦ ਬੰਦ ਹੋ ਜਾਂਦਾ ਵਿੱਚ ਦੀ, ਚਾਰਜ ਨਹੀਂ ਹੁੰਦਾ ਗਾ ਅਤੇ ਫਿਰ ਆਵਾਜ਼ ਬੰਦ ਹੋ ਜਾਂਦੀ ਜਮਾਂ, ਫਿਰ ਸੁਣਦਾ ਨਹੀਂ ਗਾ। ਹੁਣ ਲੋੜ ਹੀ ਨਹੀਂ ਗੀ ਉਹਦੀ।
ਹੁਣ ਆਪਾਂ ਦੁੱਧ ਪਾਵਾਂਗੇ। ਦੁੱਧ ਵੇਖ ਕੇ ਪਾਵਾਂਗੇ ਕਿੰਨਾ ਕੁ ਪਊਗਾ। ਦੁੱਧ ਹੋਰ ਪਾਵਾਂਗੇ, ਸਾਰਾ ਹੀ ਪਾ ਦਿੰਨੇ ਆ, ਇਹ ਬਾਹਲਾ ਨਹੀਂ ਹੈਗਾ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਵਿੱਚ ਘਿਓ ਪਾਵਾਂਗੇ। ਥੋੜ੍ਹਾ ਜਿਹਾ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਆਹ ਘੋਲਿਆ ਹੋਇਆ ਮਿਲਕ ਪਾਊਡਰ ਤੇ ਖੰਡ ਤੇ ਦੁੱਧ ਇਹ ਪਾ ਦਿਆਂਗੇ। ਲੋ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਵਿੱਚ ਮਿਲਕ ਪਾਊਡਰ।
ਥੱਲੇ ਲੱਗਣ ਲੱਗ ਗਿਆ ਮਾੜਾ ਜਿਹਾ। ਲਾਹ ਲੈਂਦੇ ਆਪਾਂ ਕੜਾਹੀ, ਥੱਲੇ ਲਾਹ ਕੇ ਰਲਾਵਾਂਗੇ। ਥੱਲੇ ਇਹ ਜਿਹੜਾ ਲੱਗਿਆ ਮਾੜਾ ਮਾੜਾ ਦਾਗ ਜਿਹਾ ਪੈ ਗਿਆ ਵਿੱਚ।
ਪਹਿਲਾਂ ਇਹ ਖੰਡ ਖੁਰੂਗੀ, ਖੰਡ ਖੁਰੂਗੀ ਪਹਿਲਾਂ ਇਹ।
ਪਹਿਲਾਂ ਖੰਡ ਦਾ ਪਾਣੀ ਬਣੂਗਾ, ਉਹ ਸੁੱਕੂਗਾ। ਜਦੋਂ ਅੱਗ ਬਿਲਕੁਲ ਘੱਟ ਹੋ ਗਈ ਫਿਰ ਧਰਾਂਗੇ ਉੱਤੇ। ਹੁਣ ਅੱਗ ਘੱਟ ਹੋ ਗਈ ਤੇ ਆਪਾਂ ਅੰਗੀਠੀ ਤੇ ਰੱਖਾਂਗੇ। ਇਹ ਹਿਲਾਉਂਦੇ ਹਿਲਾਉਂਦੇ ਤਾਂ ਥੱਲੇ ਲੱਗ ਗਿਆ ਸੀਗਾ, ਥੋੜ੍ਹੀ ਜਿਹੀ ਅੱਗ ਜ਼ਿਆਦਾ ਹੋ ਗਈ ਸੀ।
ਇਸ ਤਰ੍ਹਾਂ ਹਿਲਾਈ ਜਾਵਾਂਗੇ ਆਪਾਂ।
ਇਸੇ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ ਤੇ ਹਿਲਾਉਂਦੇ ਹਿਲਾਉਂਦੇ ਫਿਰ ਕਰੜਾ ਹੋਊਗਾ ਇਹ। ਖੰਡ ਪਾਉਣੇ ਕਰਕੇ ਫਿਰ ਪਤਲਾ ਹੋ ਜਾਂਦਾ ਨਾ ਕਿਰਾ। ਹੁਣ ਕਰੜਾ ਹੁੰਦਾ ਥੋੜ੍ਹਾ ਥੋੜ੍ਹਾ। 5-7 ਮਿੰਟ ਹੋ ਗਏ ਆਪਾਂ ਨੂੰ ਹਿਲਾਈ ਜਾਂਦਿਆਂ ਨੂੰ ਤੇ ਖੰਡ ਦਾ ਪਾਣੀ ਸੁੱਕ ਗਿਆ ਤੇ ਥੋੜ੍ਹਾ ਜਿਹਾ ਹੁਣ ਢਿੱਲਾ ਹੈ ਤੇ ਆਪਾਂ 5 ਕੁ ਮਿੰਟ ਉੱਤੇ ਹੋਰ ਰੱਖਾਂਗੇ ਤੇ ਫਿਰ ਲਾਹ ਲਾਂਗੇ ਚੰਗੀ ਤਰ੍ਹਾਂ ਸੁਕਾ ਕੇ। ਫਿਰ ਆਪਾਂ ਠੰਡਾ ਕਰਕੇ ਫਿਰ ਪੇੜੇ ਬਣਾਵਾਂਗੇ ਇਹਨਾਂ ਦੇ। ਲਓ, ਆਪਣਾ ਵੀ ਆਹ ਮਿਲਕ ਪਾਊਡਰ ਤਿਆਰ ਹੋ ਗਿਆ। ਹੁਣ ਆਪਾਂ ਲਾਹ ਲਾਂਗੇ ਤੇ ਜਿਹੜਾ ਮਾੜਾ ਮੋਟਾ ਢਿੱਲਾ ਹੈ ਤੇ ਇਹ ਠੰਡਾ ਹੋ ਕੇ ਆਪਾਂ ਪਾਣੀ 'ਚ ਰੱਖ ਕੇ ਠੰਡਾ ਕਰਾਂਗੇ ਤੇ ਕਰੜਾ ਹੋ ਜਾਊਗਾ।
ਲਓ, ਹੁਣ ਠੰਡਾ ਹੋ ਗਿਆ ਤੇ ਆਪਾਂ ਹੁਣ ਛੋਟੇ ਛੋਟੇ ਪੇੜੇ ਵੱਟਾਂਗੇ, ਹੱਥ ਨਾਲ ਹੀ ਵੱਟਾਂਗੇ। ਇਸ ਤਰ੍ਹਾਂ ਵੱਟ ਦਿਆਂਗੇ। ਐਂ ਕਰਕੇ ਆਪਾਂ ਸਾਰੇ ਵੱਟ ਲਾਂਗੇ। ਲਓ, ਆਪਣੇ milk pede ਬਣ ਗਏ, ਬਹੁਤ ਵਧੀਆ ਬਣੇ ਹੈਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।